ਆਪਣੇ ਘਰ ਵੀ ਚੈੱਕ ਕਰੋ। ਇਕੱਠੇ ਨਾ ਨਾ ਹੋ, ਇਕੱਠੇ ਨਾ ਨਾ ਹੋ, ਘਰ ਵੀ ਚੈੱਕ ਕਰੋ।
ਘਰ ਹੀ ਚੈੱਕ ਕਰੋ ਨਾਲ।
ਆਇਓ ਆਇਓ।
ਆਹ ਕਰ ਦੇ।
ਇੱਧਰ ਮਾਰ ਦੇ ਤੂੰ ਥੋੜਾ ਜਿਹਾ।
ਉਹ ਮਾਰ ਦੇ ਨੁੱਕਰ ਚ।
ਐ ਨੁੱਕਰ ਤੇ ਮਾਰ ਦੇ ਉਧਰ। ਇਹ ਪਾਣੀ ਤੇ ਤੁਹਾਡੀ ਕੋਈ ਨਹੀਂ ਕਰਦੇ, ਤੇਰੇ ਮਾਰ।
ਇਧਰ ਪੰਪ ਵਾਲੇ ਵਾਲ ਮਾਰ ਦੋ ਮਾੜਾ ਜਿਹਾ।
ਹਾਂਜੀ ਸਰ, ਤੁਸੀਂ ਕਿੱਥੋਂ ਆਏ ਜੀ ਇਸ ਟਾਈਮ?
ਆਪਾਂ ਸਿਵਲ ਹਸਪਤਾਲ ਤੋਂ ਆਏ ਆ।
ਹਾਂਜੀ।
ਡੇਂਗੂ ਤੇ ਮਲੇਰੀਆ ਦਾ ਸਰਵੇ ਕਰਦੇ ਪਏ ਆ।
ਠੀਕ ਹੈ।
ਤੁਹਾਨੂੰ ਪਤਾ ਡੇਂਗੂ ਦਾ ਸੀਜ਼ਨ ਫੇਰ ਚਾਲੂ ਆ।
ਹਾਂਜੀ।
ਜੇ ਹਫਤਾ ਪਾਣੀ ਰਹਿੰਦਾ ਕਿਸੇ ਡੱਬੇ 'ਚ ਜਾਂ ਗਮਲਿਆਂ 'ਚ, ਫਰਿੱਜ ਦੀ ਬੈਕ ਸਾਈਡ, ਟਰੇ, ਕੂਲਰ, ਤੇ ਮੱਛਰ ਬਣ ਜਾਂਦਾ।
ਠੀਕ ਹੈ।
ਇਸ ਕਰਕੇ ਇਹਨਾਂ ਨੂੰ ਹਫਤੇ 'ਚ ਇੱਕ ਦਿਨ ਜ਼ਰੂਰ ਸਾਫ਼ ਕਰਨਾ ਚਾਹੀਦਾ। ਛੱਤ ਤੇ ਦੇਖਣਾ ਚਾਹੀਦਾ, ਬਰਸਾਤ ਦਾ ਮੌਸਮ ਹੈ, ਜੇ ਬਰਸਾਤ ਦਾ ਪਾਣੀ ਕਿਸੇ ਵੀ ਡੱਬੇ ਡੁੱਬੇ 'ਚ, ਗਮਲਿਆਂ 'ਚ ਪੈ ਗਿਆ, ਉਹ ਮੱਛਰ ਬਣ ਜਾਂਦਾ। ਇਸ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਠੀਕ ਹੈ ਜੀ।
ਲੋਕਾਂ ਨੂੰ ਜਾਗਰੂਕ ਕਰ ਰਹੇ ਸੀ।
ਲੋਕਾਂ ਨੂੰ ਜਾਗਰੂਕ ਕਰਦੇ ਪਏ।
ਹਾਂਜੀ ਹਾਂਜੀ
ਸਾਫ਼ ਪਾਣੀ
ਸਾਫ਼ ਸਫਾਈ ਰੱਖੋ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।